ਸਤਿ ਸ੍ਰੀ ਅਕਾਲ ਦੋਸਤੋ, Gill Dairy Farm 46 ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਚੰਬਲ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਗਿੱਲ ਸਾਹਿਬ ਤੇ ਪ੍ਰਤਾਪ ਕੈਰੋਂ ਹੋਣਾ ਕੋਲ। ਕੁੱਲ ਤੁਹਾਨੂੰ ਇੱਥੋਂ ਆਪਾਂ ਚਾਰ ਐਨੀਮਲ ਵਿਖਾਉਣੇ ਆ ਤੇ ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹੋ, ਸਮਾਂ ਤੇ ਤਰੀਕ ਨੋਟ ਕਰਿਓ।
ਸਾਰੇ ਚੰਗਾ ਚੰਗਾ ਕੇ ਛਡਾ ਦੀ।
ਚੜਾਈ ਜਾਈ ਕੋਲਾ ਚੰਗਾ ਜੀ।
ਆਇਆ ਫਿਰ ਠੀਕ ਹੈਗਾ।
ਕਲਰ ਬੜਾ ਵਧੀਆ ਗਾਂ ਦਾ।
ਵੇਖੀ ਤੂੰ ਠੱਠਾ ਸਾਹਿਬ, ਥਾਣ ਹੁਣ ਵੇਖੀ ਕਿਵੇਂ ਬਣਾਉਂਦੀ ਮੋਟਾ ਮੋਟਾ।
ਹਾਂ, ਕਾਫੀ ਕਲਰ ਆ ਗਿਆ ਸੱਜਣੋ।
ਉਹ ਵੀ ਕਲਰ ਆ ਗਿਆ।
ਪਸਮਾਈ ਚੱਲ ਬੰਦ।
ਯਾਰ ਬਾਅਦ ਚ ਛੱਡਦੇ ਤੇ ਕੰਮ ਆਇਆ।
ਇਧਰ ਦੇਖੋ ਥਣ ਬਣਾਇਆ ਕਰਮਾਂ ਵਾਲੀ।
ਵੇਖੀ ਸੌਣ ਦੇ ਮੀਂਹ ਅੱਗੋਂ ਵਰਦੀ ਕਿਵੇਂ ਹੋਣਾ।
ਆ ਫੜ ਚੋਆ ਫਿਰ ਤਾਂ।
ਨਹੀਂ ਕੋਈ ਨਹੀਂ, ਤੂੰ ਹੀ ਚੋਲਾ, ਮੇਰੇ ਤੋਂ ਬੈਠਾ ਨਹੀਂ ਜਾਣਾ, ਨਹੀਂ ਤੇ ਮੈਂ ਤੇ ਹੁਣੇ ਕਰ ਦੂੰ ਬਾਲਟੀ ਦੇ ਵਿੱਚੋਂ ਦੀ ਛੇਕ।
ਐਵੇਂ ਸਾਰੇ ਇਹਦੇ ਬਹੁਤ
ਅੱਛਾ, ਪ੍ਰੈਸ਼ਰ ਹੀ ਜ਼ਿਆਦਾ ਬਣਾ ਦਿੰਦਾ ਜੋ।
ਇਹ ਗੱਲਾਂ ਦਾ ਕਰਾ ਬਣਾਈ ਜਾਂਦੇ।
ਵੇਖ ਲੈ ਢੱਕਣ ਹੀ ਖੁੱਲ ਗਈ ਠੱਠਾ ਸਾਹਿਬ, ਹੈ ਕੋਈ ਗੱਲ ਕਰਨ ਵਾਲੀ।
ਹਾਂ,
ਉਹ ਕਾਈ ਮੋਲ ਤੇ ਲਾ ਕੇ ਇਹ ਤੋਂ ਵੱਧ ਤੇ ਵਿਚਾਰਾ ਹੈ ਨਹੀਂ ਗਾੜੀ ਤੋਂ।
ਲੈ
ਇਹਦਾ ਸੂਆ ਕਿੰਨਾ ਆ ਗਿਆ ਕਿਰਨ ਸਾਹਿਬ?
ਦੂਜਾ
ਜਾਂ ਜਾਂ
ਦੂਜਾ ਸੂਆ,
ਪਿਓਰ ਬੱਚੀ ਦੂਜੇ
ਪੰਜਾਬ ਜਰਸੀ।
ਪੰਜਾਬ ਦੀ ਜਰਸੀ ਵੱਡੀ, ਫੁੱਲ ਵੱਡੀ।
ਮਗਰ ਇਹਦੇ।
ਮਗਰ ਇਹਦੇ ਬੱਚਾ ਚੋਬਰ। ਗਿੱਲ ਸਾਹਿਬ ਡੰਗਰ ਚੋ ਚੋ ਕੇ ਉੱਸ ਗਿਆ।
ਹੂੰ।
ਯਾਰ ਤੂੰ ਬਹਿ ਹੁਣ ਸਿਆਣੇ।
ਉਹ ਮੈਂ ਯਾਰ ਲੱਤ ਜੀ ਪੀੜ ਹੁੰਦੀ ਰਹੇ ਤੇ ਮੈਂ ਨਹੀਂ ਹੁਣ
ਠੰਡੀ ਦੇ ਦੇ ਨਹੀਂ ਹੈ।
ਦੂਜੀ ਬਾਲਟੀ ਲਾ ਦਿੰਦਾ।
ਹੈ।
ਮਦਰਵਾਈ ਜੀ ਅੱਗੇ ਹੁੰਦੀ ਕਹਿਣਾ ਸਾਹਿਬ।
ਦੋ ਭਰਨੀਆਂ ਬਾਲਟੀਆਂ ਦੋ। ਦੂਜੀ ਬਾਲਟੀ ਲੱਗ ਗਈ ਜੋ ਭਰਾਓ, ਦਾਦਿਆ ਕਰ ਨਾਲ ਦੂਜੀ ਬਾਲਟੀ ਲੱਗ ਗਈ ਜੋ ਭਰਾਓ, ਆ ਵੇਖ ਲਓ। ਲੈ
ਕੈਰੋਂ ਸਾਹਿਬ, ਇਹਦਾ ਮੁੱਲ ਕੀ ਕੀਤਾ ਆਪਾਂ?
ਮੁੱਲ ਤੇ ਇਹਦਾ ਮੁਫਤ ਵਾਲਾ ਹੀ ਹੋ ਗਿਆ ਠੱਠਾ ਸਾਹਿਬ ਆਪਣੇ ਲਈ।
ਅੱਛਾ,
60,000,
50 ਦੇ 4 ਦੀ,
ਹੈ
60,000 ਦੀ
ਸੁਣ ਲਾ ਗੱਲ, 50 ਦੇ 4 ਦੀ 54।
54,000।
ਕੰਮ ਕੰਮ ਹੋਣ ਡਈ ਜੋ ਵੇਖ ਲਓ। ਐ ਚਵਾਈ ਮੈਂ ਨਾ ਕਿਤੇ ਗੱਲਾਂ ਹੀ ਪਰੇ ਆ ਕਿ ਗਿੱਲ ਸਾਹਿਬ ਕੋਈ ਗੱਲ ਕਰਨ ਵਾਲੀਆਂ ਨੇ।
ਜੋ ਹੁਣ ਮੜੀ
ਚਵਾਈ ਦੇ ਹੱਕ ਨੂੰ ਤੇ ਸੋਹਣਾ। ਠੱਠਾ ਸਾਹਿਬ ਚਲੋ ਚਵਾਈ ਕਰਾ ਵੀ ਦਿੱਤੀ ਆਪਾਂ, ਪਹਿਲੋਂ ਹੀ ਭਰਾਵਾਂ ਨੂੰ ਕਿਹਾ ਵੀ ਚਵਾਈ ਦੀ ਮਾੜੀ ਨਹੀਂ ਲੈਣੀ।
ਹਾਂ ਬਿਲਕੁਲ ਬਿਲਕੁਲ।
ਹਾਂ, ਤੂੰ ਅਗਲੇ ਰੁਪਈਏ ਦੇਣੇ ਆ, ਇਵੇਂ ਨਹੀਂ ਕਿ ਰੁਪਈਏ ਦੇਣੇ।
ਹਾਂ
ਜੇ ਕੋ ਥੱਲੇ ਹੋਊ ਚਵਾਈ ਕਰਾਵਾਂਗੇ, ਸੋਨੇ ਵਰਗੀ ਹੋਊਗੀ ਤੇ ਫਿਰ ਰੁਪਈਏ ਦੇਣੇ ਆ।
ਅਜੇ ਨਾ, ਨਾਲੇ ਇਹ ਆਈ ਅੱਜ ਠੱਠਾ ਸਾਹਿਬ, ਇਹ ਚੋ ਕੇ ਲਿਆਂਦੀ ਆਪਾਂ 8 ਵਜੇ।
ਅੱਛਾ, ਠੀਕ ਹੈ ਜੀ।
ਇਹ ਕਰਕੇ ਜਿਹੜੀ ਗੱਲ ਦੱਸ ਦੇਣੀ ਭਰਾਵਾਂ ਨੂੰ।
ਦੋ ਤੋਂ 20 ਕਿਲੋ ਹੀ ਕਹਿੰਦੇ, ਪਰ ਅਸੀਂ ਉਹਨੇ
ਆ ਵੇਖ ਲਓ, ਗੋਹਾ ਵੀ ਨੀ ਜੋ ਭਰਾਓ ਲਾਇਆ ਮਗਰਲੇ ਘਰ ਦਾ, ਜੋ ਉਤਰਾ ਹੀ ਲੱਗਾ ਨਾਲ। ਜੇ ਕਿਤੇ ਮੈਂ ਨਵਾਈ ਹੁੰਦੀ ਨਾ ਤੇ ਚਮਕਾ ਮਾਰਦੀ ਐ, ਮੈਂ ਨਾ ਫਿਰ ਬਿਊਟੀ ਬੈਠੀ ਐ ਪੂਰੀ ਚਮਕਦੀ ਐ ਕਰਾਂ। ਹਾਂ,
ਇਹ ਵੀਰ ਕਿੱਥੋਂ ਆਏ ਹੈਂ?
ਇਹ ਵੀਰ ਕੈਮਰਾਮੈਨ ਦੇ ਨਾਲ ਆ।
ਅੱਛਾ,
ਹੈਲਪਰ
ਠੱਠਾ ਸਾਹਿਬ ਹੁਣ ਤੁਸੀਂ ਵੀ ਰੱਖ ਲਿਆ ਨਾ ਫਿਰ
ਆ ਰੱਖਣਾ ਪੈਂਦਾ, ਤੁਹਾਨੂੰ ਪਤਾ ਹੀ ਆ।
ਆਪਣੀਆਂ ਵਿਰੋਧੀ ਧਿਰਾਂ ਵੜੀਆਂ ਤੇਰੇ ਕਰਕੇ ਰੱਖਣਾ ਚਾਹੀਦਾ ਵਾ।
ਤੂੰ ਵੀ ਰੱਖਾ ਇੱਕ ਅੱਧਾ ਕਰ
ਮੈਂ ਤੇ ਆਪ ਗਿੱਲ ਸਾਹਿਬ ਨਾਲ ਰਹਿਣਾ, ਮੈਂ ਕੀ ਰੱਖਣਾ।
ਇਹ ਸਤਨਾਮ ਸੈਮੀ ਆ।
ਠੀਕ ਹੈ, ਠੀਕ ਹੈ।
ਬੱਚੇ ਛੱਡ ਦੇ,
ਛੱਡ ਦਈਏ।
ਦੱਸ ਦੇ, ਛੱਡ ਦੇ ਬੱਚੇ।
ਉਹਦੇ ਕਿਲੋ ਘੱਟ ਤੋਂ ਦੇ ਉੱਥੇ ਨਹੀਂ।
ਉਹ ਨਹੀਂ ਭਰਾਵਾਂ ਨੂੰ ਪਤਾ, ਇਹ ਭਰਾਓ ਚੋ ਕੇ ਆਈ ਜੋ ਦੁਪਹਿਰੇ ਚੋ ਕੇ ਲਿਆਂਦੀ, ਆਪਣੀ ਦੋ ਟਾਈਮ ਤਸੱਲੀ ਕਰਿਓ।
ਬਿਲਕੁਲ ਬਿਲਕੁਲ।
ਹਾਂ, ਵੇਖ ਲਓ ਦੋ ਬਾਲਟੀਆਂ ਜੋ ਭਾਵੇਂ ਇਹ ਕੂਣੀ ਰਹਿ ਗਈ ਆ।
ਛੱਡ ਦੇ ਚੱਲ ਬੱਚਿਆਂ ਨੂੰ। ਦੁੱਧ ਆਪਾਂ
ਹਾਂ,
ਇਹ ਦੁੱਧ ਮੰਨ ਲਾ 17 ਤੋਂ ਪਲੱਸ ਹੀ ਆ, ਆਪਾਂ 17 ਕਰਕੇ ਦਵਾਂਗੇ। ਦੁੱਧ 2-4 ਦਿਨ ਹੋ ਰਹੇ, 20 ਕਿਲੋ ਹੀ ਚਵਾ ਕੇ ਦਵਾਂਗੇ।
ਬਿਲਕੁਲ ਬਿਲਕੁਲ, ਆਪਾਂ 17 ਸਾਲ ਨਾਲ ਦੇ।
ਉਹ ਵੇਖ ਲਓ, ਜੇ ਬੱਚੇ ਨੂੰ ਵੀ ਛੱਡਿਆ,
ਠੀਕ ਹੈ ਸ਼ਾਹ ਜੀ।
ਹਾਂ, ਬੱਚੇ ਨੂੰ
ਚੋਬਰ ਨੂੰ ਵੀ ਛੱਡਿਆ ਜੀ।
ਦੁੱਧ ਦਾ ਲਾਉਣਾ ਝੂਠ ਹੋਊ।
ਤੇਰਾ
ਮੁੱਲ ਬਿਲਕੁਲ ਜਾਇਜ਼, 60 ਚੋਂ ਮਾਨਤਾਨ ਕਰ ਦਾਂਗੇ।
60 ਦੇ ਵਿੱਚੋਂ ਮਾਨਤਾ।
ਓਏ 60 ਨਹੀਂ, 55,000 ਦੇ ਵਿੱਚ ਪਹੁੰਚ ਤੇ 1000 ਰੁਪਇਆ ਛੋੜ।
ਠੀਕ ਹੈ ਸ਼ਾਹ ਜੀ।
ਹਾਂ,
ਉੜ
ਲੈ ਵੇਲ,
ਸਾਡਾ ਇਹਨੂੰ
ਠੀਕ ਹੈ ਜੀ।
ਇਹ ਥੱਲੇ ਨਾ ਝੋਟੀ ਥੱਲੇ 12 ਕਿਲੋ ਤਿਆਰ ਆ ਇਸ ਟਾਈਮ।
12 ਕਿਲੋ ਤਿਆਰ ਆ।
ਹਾਂ, 10-12 ਦਿਨਾਂ ਦੀ ਸੂਈ ਆ ਅੱਜ।
ਠੀਕ ਹੈ ਜੀ।
ਹਾਂਜੀ, ਇਹ ਤੀਜਾ ਸੂਆ ਜੋ,
ਸੂਆ ਗਿੱਲ ਸਾਹਿਬ ਕਿੰਨਾ ਆ ਗਿਆ ਜੋ? ਮਗਰ ਕੀ ਆ ਗਿਆ?
ਪਿਓਰ ਪਿਓਰ
ਕਟਾ ਕਟਾ।
ਕੱਟਾ।
ਹਾਂ, ਪਿਓਰ ਪ੍ਰੋਪਰ ਤੀਜਾ ਸੂਆ ਜੋ।
ਵੇਖ ਲਾ, ਦੇਲੀ ਕੱਟੇ ਦੇ ਮੱਥੇ ਦੇ
ਆਖਣ ਨੂੰ ਭਾਵੇਂ ਦੂਜਾ ਆਖੀ ਜਾਈਏ, ਹੈ ਜਿੱਦਾਂ ਦੀ ਹੈਗੀ ਕਰਮਾਂ ਵਾਲੀ, ਤੇ ਗਾੜ ਦੀ ਵੀ ਬੜੀ ਆ ਤੇ ਪਛਾੜ ਦੀ ਬੜੀ ਕਰਮਾਂ ਵਾਲੀ।
ਹਾਂਜੀ, ਬਿਲਕੁਲ ਬਿਲਕੁਲ।
ਇਹ ਆਪਾਂ ਧਾਰਾਂ ਮਾਰ ਕੇ ਵਿਖਾਵਾਂ।
ਆਪਣੇ ਠੱਠਾ ਸਾਹਿਬ ਗਾੜ ਪਿਛਾੜ ਤੇ ਗਾਵਾਂ ਵਰਗੂ ਐ ਫੁੱਲਿਆ ਕਿ ਕੋਈ ਚੱਕਰ ਹੀ।
ਹਾਂ, ਅੱਛਾ, ਪੰਡਾ ਪਾਈ
ਹਾਂ
ਹਾਂ, ਪੰਡਾ
ਫਿਰਦੀ ਹੈ।
ਆ 12 ਕਿਲੋ ਹੋਊ ਤਾਂ ਕੋਈ ਲੈ ਜੇ,
ਪੰਡਾ
ਹਾਂਜੀ ਹਾਂਜੀ,
ਬੱਚੇ ਵਾਲਾ ਪਾ ਕੇ 12 ਕਿਲੋ ਐ ਨੱਟ ਦੁੱਧ ਐ ਇਸ ਟਾਈਮ।
ਠੀਕ।
ਚਿਹਰਾ ਵਿਖਾਓ ਕੱਟੀ ਦਾ ਇੱਕ ਵਾਰੀ।
ਹਾਂ, ਹੈ ਵੇਖਣ ਨੂੰ ਦੂਜੇ ਲੱਗਦੀ ਆ ਤੇ ਸੂਈ ਤੀਜੇ ਕਰਮਾਂ ਵਾਲੀ।
ਹਾਂਜੀ ਹਾਂਜੀ, ਤੀਜੇ ਸੂਏ ਹਨਾ।
ਹਾਂ, ਵੇਖਣ ਨੂੰ ਦੂਜਾ ਹੀ।
ਸਿੰਗੀ ਸੁੰਗੀਆਂ ਪੂਰੀ ਗੋਲ ਆ ਕਰਮਾਂ ਵਾਲੀ ਦੀ।
ਹਾਂ, ਅੱਜ ਨਾ ਥੋੜਾ ਜਿਹਾ ਆਪਾਂ ਲੇਟ ਹੋ ਗਏ ਆ।
ਹਾਂਜੀ ਹਾਂਜੀ।
ਹਾਂ, ਤਾਂ ਕਰ ਹਾਂ ਧੁੰਦ ਵੀ ਛੇਤੀ ਡਿੱਗਣ ਬਈ, ਉਹਦਾ ਟਾਈਮ ਤਾਂ ਕੁਛ ਨਹੀਂ ਹੋਇਆ।
ਇੱਕ ਸਰਦੀਆਂ ਦਾ ਮੌਸਮ, ਧੁੰਦ ਧੰਦ, ਟਾਈਮ ਤਾਂ ਅਜੇ ਕੁਛ ਨਹੀਂ ਹੋਇਆ।
ਲੇਟ ਉਹ ਠੱਠਾ ਸਾਹਿਬ ਅਸੀਂ ਵੀ ਮਾਲ ਡੰਗਰ ਨੂੰ ਚਲੇ ਗਏ ਹਾਂ ਤੇ ਫਿਰ ਉਹ ਦਿਹਾੜੀ ਨਿਭ ਗਈ।
ਹਾਂਜੀ ਹਾਂਜੀ,
ਇਸ ਤਰ੍ਹਾਂ ਤੁਹਾਨੂੰ ਪਤਾ ਹੁੰਦੀ ਇਹਨੂੰ ਚੱਲ ਜੋ ਨਿੱਕੇ ਦੇਣੇ ਆ, ਦਿਹਾੜੀ ਨਿਭ ਜਾਂਦੀ ਆ।
ਬਿਲਕੁਲ ਬਿਲਕੁਲ ਜੀ। ਕਰੋ ਸੱਜਣੋ ਥਣ ਭਾਂਡਾ ਚੈੱਕ ਹੈ।
ਸਫਾਈ ਬੜੀ, ਸਫਾਈ ਬੜੀ ਕਰਮਾਂ ਵਾਲੀ।
ਨੋਕ ਵਾਲਾ ਥਣ ਆ ਗਿਆ, ਪੂਰੇ ਗੈਪ ਗੂਪ ਪ੍ਰੋਪਰ ਆ, ਕੋਈ ਗੱਲਬਾਤ।
ਮੈਂ ਨਾ ਗੱਲ ਪਰਵਾਹ ਹੀ ਨਹੀਂ।
ਹਾਂਜੀ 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 ਹਾਂਜੀ, ਪੂਰਾ ਵਿਰਲਾ ਨਾ, ਨੋਕ ਵਾਲਾ।
ਫਿਰ ਥਣ ਵੇਖ ਕਿੱਡਾ ਇਹਨੂੰ ਵਿਰਲਾ ਤੇ ਲੱਗਾ ਮੁੱਠੀ ਵਾਲਾ। ਹਾਂ,
ਚਿਹਰੇ ਤੋਂ ਨਹੀਂ ਲੱਗਦੀ ਤੀਜਾ ਹੋਊ।
ਹਾਂਜੀ ਹਾਂਜੀ,
ਫੋਟੋ ਦੀ ਬੜੀ ਸ਼ੌਕੀਨ ਹੈ, ਕੰਨ ਚੁੱਕ ਕੇ ਲਵਾਉਂਦੀ ਫੋਟੋ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਦੁੱਧ ਵਾਲੀ ਆ, ਬੱਚਾ ਨੀਲੀ ਦਾ ਪਾ ਗਈ ਆ।
ਅੱਛਾ ਅੱਛਾ, ਨੀਲੀ
ਬਾਕੀ ਜਿਹੋ ਜਿਹਾ ਕੋਈ ਟੀਕਾ ਭਰਾਊ ਉਹੋ ਜਿਹੇ ਬੱਚੇ ਦਊਗੀ।
ਕੱਟਾ ਕੱਟਾ ਨਾ ਗਿੱਲ ਸਾਹਿਬ।
ਕਟਾ ਕਟਾ ਕਟਾ
ਹਾਂ, ਬਾਕੀ ਦੁੱਧ ਵਾਲੀ ਆ, ਖੁਰਦੀ ਆ। ਮੈਂ ਇਹ ਨਹੀਂ ਵੀ ਸੰਡਾ ਫਿੱਟਿਆ ਫਿਰਦਾ, ਇਹਨੇ ਤੇ ਕੋਈ ਗੱਲ ਨਹੀਂ।
ਅੱਛਾ
ਦੁੱਧ ਵੇਖੀ ਹੁਣ ਤੂੰ ਚਵਾਈ, ਬਾਲਟੀ 'ਚ ਸ਼ੇਕ ਕਰ ਦੂਗੀ, ਗੱਲਾਂ ਦਾ ਨਹੀਂਗਾ।
ਅੱਛਾ, ਪ੍ਰੈਸ਼ਰ ਫੁੱਲ ਹੈ,
ਮੈਂ ਨਾ ਫੁੱਲ,
ਜਿਵੇਂ ਉਹ ਕਾਰ ਵਾਸ਼ਿੰਗ ਵਾਲੇ ਧੋਂਦੇ ਹੁੰਦੇ ਹਨਾ।
ਮੈਂ ਨਾ ਉਦੋਂ ਵੀ ਕਿਤੇ ਵੱਧ ਕੇ ਹੋ ਜਾਣਾ ਕੰਮ, ਵੇਖੀ ਹੁਣ ਚਵਾਈ ਹੈ।
ਅੱਛਾ,
ਹਾਂ, ਇਹ ਗੱਲਾਂ ਦਾ ਨਹੀਂ ਦੁੱਧ ਹੁਣ ਚਵਾਊਗੀ ਇਹ।
ਇਹ ਸੂਆ ਕਿੰਨਵਾਂ ਆ ਗਿਆ ਜੀ ਪ੍ਰਤਾਪ ਜੀ?
ਸੂਆ ਦੂਜਾ ਪਿਓਰ,
ਤੀਜਾ ਤੀਜਾ
ਤੀਜਾ।
ਦੂਜੇ ਸੂਈ ਆਖਣ ਨੂੰ ਦੂਜੇ ਵੀ ਆਖ ਗਏ।
ਹਾਂਜੀ,
ਸਾਡਾ ਮਨ ਕਿਹੜੀ ਹੁਣ ਲੋਕਾਂ ਨੂੰ ਵੱਲ ਚ ਝੂਠ ਤੂਫਾਨ ਆਉਂਦੇ ਹੀ ਨਹੀਂ ਗਏ ਐਵੇਂ ਫਾਲਤੂ।
ਤੀਜਾ ਸੂਆ ਹਨਾ।
ਹਾਂ, ਆਨੰਦ ਮੈਂ ਖਲੋਆ ਕਾਲਾ ਨਾ ਪਏ, ਡਰਦੀ ਮੈਂ ਕਹਿੰਦਾ।
ਗਲਿਆ ਲੈਂਦੇ ਆ। ਚੱਲ
ਮੁੱਲ ਆਪਾਂ ਕਿੰਨਾ ਕੀਤਾ ਇਹਦਾ?
ਮੁੱਲ ਤੇ ਆਪਾਂ ਮੁਫਤ ਵਾਲਾ ਹੀ ਇਹ 90 ਦੇ 4 ਦੀ ਪਹੁੰਚ।
ਹਾਂਜੀ, 94,000 ਦੀ। ਠੀਕ ਹੈ ਜੀ।
ਵੇਖ ਲਾ, 2,500-3 ਹਜ਼ਾਰ ਦਾ ਖਰਚਾ ਬਣੂਗਾ ਅੱਜ ਕੱਲ੍ਹ।
ਇਧਰ ਵੇਖੋ ਨਾੜਾਂ ਵੇਖੋ ਬਹਾਨੇ ਤੇ ਆਉਂਦੀਆਂ ਤੇ ਨਹੀਂ ਵੇਖੋ ਐ।
ਹੈਂ, ਬਿਲਕੁਲ ਬਿਲਕੁਲ।
ਬਿਜਲੀ ਘਰ ਬਣਿਆ ਫਿਰਦਾ ਹੈਗਾ ਨਾਲਾਂ 'ਚ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹਾਂ,
ਥਣ ਵੇਖ ਲਾ, ਹੀ ਬ੍ਰੈਡ ਮੂਲੀ ਵਰਗੇ ਕਿ ਨਹੀਂ?
ਬਿਲਕੁਲ ਬਿਲਕੁਲ।
ਹਾਂ, ਮੈਂ ਤੇ ਇਹਦੇ ਲੈ ਕੇ ਵੇਖਣ ਦੇ ਲਾਇਕ ਆ ਕੱਟੀ, ਕੋਈ ਗੱਲ ਕਰਨ ਵਾਲੀ ਨਹੀਂ।
ਹਾਂਜੀ ਹਾਂਜੀ।
ਇਹ ਨਹੀਂ ਵੀ ਮੈਂ ਸਿਫਤਾਂ ਹੀ ਕਰੀ ਜਾਂਦੇ, ਕੱਟੀ ਤੇ ਹੈ ਵੀ ਕੋਲ ਤੇ ਫੇਰ ਹੀ ਕਰਦੇ ਆ।
ਬਿਲਕੁਲ ਬਿਲਕੁਲ।
ਹਾਂ, ਸਿਫਤਾਂ ਵੀ ਠੱਠਾ ਸਾਹਿਬ ਉਹ ਪਹੂ ਦੀਆਂ ਹੁੰਦੀਆਂ ਜਿਹਨੇ ਕਰਤੂਤ ਵਿਖਾਉਣੀ ਆ, ਤੇ ਜਿਹਨੇ ਬੇਇੱਜ਼ਤੀ ਕਰਾ ਦੇਣੀ ਜਾ ਕੇ ਉਹ ਆਪਾਂ ਉਹਦੀਆਂ ਸਿਫਤਾਂ ਵੀ ਕੀ ਕਰਨੀਆਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਬੇਇੱਜ਼ਤੀ ਵਾਲਾ ਆਪਾਂ ਪਸ਼ੂ ਲੈਂਦੇ ਹੀ ਨਹੀਂ ਤੇ।
ਆਪਾਂ ਉਹ ਜਿਹੇ ਨੂੰ ਵਿਹੜੇ ਨਹੀਂ ਵੜਦੇ।
ਹਾਂਜੀ।
ਵੇਖ ਲਾ ਕਿੰਨੀ ਕਿੰਨੀ ਮੋਟੀ ਧਾਰ ਆਉਂਦੀ ਆ।
ਫਿਰ ਹੈ ਵੀ ਕਰਮਾਂ ਵਾਲੀ, ਪੂਰੀ ਠੰਡੀ ਸੀਲ ਹੈ।
ਮੈਂ ਨਾ ਨਲਕੇ ਵਰਗੂ ਚੱਲਣ ਡਿਆ ਵੀ ਉਹ ਵੇਖ ਲਾ
ਖਲੋ। ਹਾਂ।
ਛਨ ਛਨ ਆਉਂਦੀ ਆ। ਉਹ ਡੰਗਰ ਪੋਲਾ ਹੋਵੇ ਨਾ, ਭੈਣਾਂ ਵੀ ਕਈ ਵਾਰ ਚੋਣਾ, ਬੱਚਿਆਂ ਵੀ ਚੋਣਾ ਹੁੰਦਾ ਵਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਗੋਲਾ ਪਹੂ ਹਰ ਕੋਈ ਲੈਂਦਾ ਵਾ, ਕਲੜਾ ਪਹੂ ਨਹੀਂ ਅਗਲਾ ਲੈਂਦਾ।
ਹਾਂਜੀ ਹਾਂਜੀ।
ਵੇਖ ਲਓ ਗਾਲੇ ਪੈ ਗਈ ਉਸੇ ਵੇਲੇ ਕਰਮਾਂ ਵਾਲੇ, ਨਹੀਂ ਤਾਂ ਇੰਨੇ ਬੰਦੇ ਵੇ
ਹਾਂਜੀ ਹਾਂਜੀ।
ਇਹ ਧਾਰ ਤੇ ਬੜੀ ਲੱਗਦੀ ਆ, ਧਾਰ ਵਾਲਾ ਪਹੂ ਤੇ ਹਰ ਕੋਈ ਲੈਂਦਾ ਨਾ। ਇਹਦੀ ਆਪਣੇ ਠੱਠਾ ਸਾਹਿਬ ਗਾੜ ਹੀ ਵੇਲਾ 1.5 ਕਿਲੋ ਹੈ ਜੀ।
ਹੈਗੀ ਹੈਗੀ ਹੈ ਜੀ।
ਹਾਂ, ਵੇਖ ਲਓ ਭਰਾਵਾਂ ਨੂੰ ਪਤਾ ਹੋਊਗਾ,
ਆ ਗਾੜ
ਹਾਂਜੀ।
ਗੱਲਾਂ ਨਾਲ ਨਹੀਂ ਹੈਗੀ ਗੱਲ।
ਹੈਗੀ ਹੈਗੀ, ਬਿਲਕੁਲ ਬਿਲਕੁਲ।
ਚਵਾਈ ਤੇ ਬਾਲਟੀ ਤੇ ਐ ਤਾਂ ਨੂੰ ਚੜਦੀ ਹੁੰਦੀ ਆ, ਜਿਵੇਂ ਟੈਂਕੀ ਦੇ ਵਿੱਚ ਨਹੀਂ ਕਿ ਮੋਟਰ ਛੱਡ ਦਈ ਤੇ ਮਿੰਟੋ ਮਿੰਟ ਤਾਂ ਨੂੰ ਹੁੰਦੀ ਆ, ਇਸ ਤਰ੍ਹਾਂ ਹੁੰਦੇ ਹੀ ਠੱਠਾ ਸਾਹਿਬ ਬਾਲਟੀ ਤਾਂ ਨੂੰ ਵੇਖੋ।
ਬਿਲਕੁਲ ਬਿਲਕੁਲ। ਫਰ ਫਰ ਧਾਰਾਂ ਵੱਜਣੀਆਂ ਹੈ।
ਬਸ ਆਪਣੇ ਕੱਟੇ ਨੂੰ ਛੱਡ ਦੇ, ਦੱਸ ਕੱਟੇ ਨੂੰ ਛੱਡ ਦੇ,
ਅਜੇ ਦੁੱਧ ਬਥੇਰਾ ਥੱਲੇ।
ਵਾਧੂ ਆ, ਫਿਰ ਵੀ ਬੱਚੇ ਨੂੰ ਛੱਡਣਾ ਆਪਾਂ।
ਹਾਂਜੀ ਹਾਂਜੀ। ਬਿਲਕੁਲ।
ਇਹਦੇ ਨਾਲ ਖਾਸ ਨਹੀਂ ਬੱਚਾ
12 ਕਿਲੋ ਦੱਸਿਆ ਤੁਹਾਨੂੰ, 12.5 ਕਿਲੋ ਦੁੱਧ ਹੋਊ।
ਦੁੱਧ ਦਾ ਝੂਠ ਨਾ ਹੋਊਗਾ ਠੱਠਾ ਸਾਹਿਬ, ਆਪਾਂ ਇਹ ਗੱਲ ਪੱਕੀ ਆ।
ਮੁੱਲ 94,000।
94 94 ਤੇ ਵੇਖੋ ਅਜੇ ਬੱਚੇ ਨੂੰ ਵੀ ਛੱਡਿਆ ਵਾ। ਹਾਂ,
ਬਿਲਕੁਲ ਬਿਲਕੁਲ। ਓਕੇ।
ਦੱਸੋ ਗਿੱਲ ਸਾਹਿਬ ਭਰਾਵਾਂ ਨੂੰ,
ਇਹ ਆਪਾਂ ਲੱਖ ਚ ਮਾਨਤਾਨ ਕਰ ਦਾਂਗੇ।
ਪ੍ਰਤਾਪ ਜੀ।
ਇਹ ਲੱਖ ਲੁੱਖ ਚੋਂ ਕੋਈ ਨਹੀਂ, ਇਹ ਭਰਾਵਾਂ ਦੀ ਝੋਲੀ ਦੇ ਵਿੱਚ ਰੱਸਾ ਪਤਾ ਉਹਨੂੰ ਕਿੰਨੇ ਦਾ ਪਾ ਦੇਣਾ ਵਾ?
ਹਾਂਜੀ।
ਜਾ
90 ਦੇ 4 ਦਾ,
94,000।
ਆ
94,000 ਦਾ ਲਿਆ। ਇੱਧਰ ਆਏ ਮਾਰਾ ਹੁਣ, ਚੱਲ ਪੁੱਤ ਪਰੇ,
ਇਹਦਾ 12 ਕਿਲੋ ਵਾਲੀ ਦੇਣੀ ਨਹੀਂ ਕਿਸੇ ਨੇ ਹੈ।
ਬਿਲਕੁਲ ਬਿਲਕੁਲ ਜੀ।
ਤੇ ਆਪਾਂ
ਕੋਈ ਗੱਲ ਨਹੀਂ, ਜਾਣਦੇ।
ਇਹਦੀ ਦੇ ਦਈਏ ਗਿੱਲ ਸਾਹਿਬ ਜਾਣਕਾਰੀ।
ਇਹਨੂੰ ਕੋਈ ਪਹਿਲਾ ਲਾ ਲੇ, ਕੋਈ ਦੂਜਾ ਲਾ ਲੇ, ਹੈ ਉਹ ਤਾਂ ਦੂਜੇ ਲਾਗੇ
ਵੀਰ ਜੀ ਅਜੇ ਅਸੀਂ ਥੋੜਾ ਜਿਹਾ ਕਿ ਜੇ ਕਿਤੇ ਟਾਕੀ ਟੁੱਕੀ ਵੀ ਫੇਰੀ ਹੁੰਦੀ ਤੇ 400 ਵੱਧ ਮੰਗਣਾ ਸੀ, ਪਰ ਹੁਣ ਅਸੀਂ ਨਵਾਈਆਂ ਧਵਾਈਆਂ ਨਹੀਂ ਨਾ ਇੱਦਾਂ ਜਾਣਗੀਆਂ।
ਬਿਲਕੁਲ। ਹਾਂਜੀ।
ਆ ਵਿਖਾਓ ਦੂਜਾ ਸਾਫ।
ਦੂਜਾ ਸੂਆ ਆ ਗਿਆ। ਕਿੰਨੇ ਕਿੰਨੇ ਕੁ ਦਿਨ ਹੋ ਗਏ ਗਿੱਲ ਸਾਹਿਬ ਸੂਈ ਨੂੰ?
ਇਹ ਟਾਈਮ ਕੱਚੇ ਦੁੱਧ ਤੇ ਚੱਲਣ ਦੀ 9, 9.5, 9, 9.5 ਕੱਟੀ ਮਗਰ ਜੋ ਆਵੇ।
ਹਾਂਜੀ।
ਆਪ ਵੀ ਕੱਟੀ।
ਮਗਰ ਆ ਗਈ ਕੱਟੀ, ਆਪ ਵੀ ਕੱਟੀ ਤੇ ਮਗਰ ਵੀ ਕੱਟੀ ਹੈ।
ਆ ਹਾਂਜੀ, ਅਜੇ ਮੇਰਾ ਮਾਲਾ ਮਾਰਨ ਅੱਜ ਸਟਾਰਟ ਹੋਈ ਕਰਮਾਂ ਵਾਲੀ।
ਅੱਛਾ।
ਹਾਂਜੀ,
ਚਵਾਈ ਚੂਈ ਗਿੱਲ ਸਾਹਿਬ
ਮੈਂ ਨਾ ਇੱਕ ਨੰਬਰ ਚਵਾਈ ਦਾ ਨਾ ਮਾੜਾ ਹੋਊਗਾ ਜੀ, ਪੋਲੀ ਆ।
ਪੋਲੀ?
ਹਾਂਜੀ,
ਚਵਾਈ ਦੀ ਟੱਟਾ ਸਾਹਿਬ ਅੱਗੇ ਵੀ ਆਪਾਂ ਗੱਲ ਕੀਤੀ ਵੀ ਚਵਾਈ ਦਾ ਮਾੜਾ ਨਹੀਂ ਲੈਣਾ, ਚਵਾਈ ਦੀ ਮਾੜੀ ਹੋਊ ਤੇ ਰੱਸਾ ਲਾ ਕੇ ਘਰੋਂ ਬਾਹਰ ਕਰ ਦੇਣੀ ਆ।
ਬਿਲਕੁਲ ਬਿਲਕੁਲ। ਥਣ ਭਾਂਡਾ ਵੀ ਸੋਹਣਾ ਲੱਗਾ ਗਿੱਲ ਸਾਹਿਬ ਹੈ,
ਹਾਂ ਨਾ ਗੋਲ,
ਹਾਂ,
ਪੂਰੀ ਸ਼ੇਪ ਚ ਹੈ।
ਹਾਂ ਪੂਰਾ ਪੂਰਾ ਤੇ।
ਸਿੰਗੀ ਸੁੰਗੀ ਵੀ ਪੂਰੀ ਗੋਲ ਆ।
ਹਾਂਜੀ, ਰਾਜੀ ਆ ਝੋਟੀ ਤੇ ਜਿੰਨੇ
ਹਾਂਜੀ ਹਾਂਜੀ, ਪੂਰੀ
ਇਹ
ਜੋਗੀ ਹੈਗੀ।
ਰਾਜੀ ਆ।
ਇਹਦੀ ਵੀ ਹੁਣ ਭਾਅ ਵੇਖੀ ਠੱਠਾ ਸਾਹਿਬ, ਲੋਕੀ ਬੁੱਢੜਾ ਦਾ ਹੀ ਲੱਖ, 1.25 ਲੱਖ, ਇੱਕ ਦਸ।
ਹਾਂਜੀ ਹਾਂਜੀ।
ਅਸੀਂ ਤੇ ਹੈਰਾਨ ਰਹਿ ਜਾਂਦੇ ਆ ਵੀ ਲਟੇਰਾਪਣ ਬੰਦ ਕਰੋ, ਲਟੇਰਾਪਣ।
ਇੱਧਰ ਦੇਖੋ, ਡੱਕੀ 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 ਪ੍ਰਤਾਪ ਮੂੰਹ ਐਡੀਆਂ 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 ਪੋਲੀਆਂ ਨਾ, ਜੋ ਮਰਜ਼ੀ ਫੜਾਈ ਜਾਓ।
ਹਾਂ, ਵਿਖਾ ਸੀਲੀਆਂ, ਭਾਵੇਂ ਲਾਚੀਆਂ ਦੇਈ ਜਾਓ, ਭਾਵੇਂ ਲੂਣ ਦੇਈ ਜਾਓ।
ਅੱਛਾ।
ਲੈ ਐਡੀਆਂ ਪੋਲੀਆਂ ਕਰਮਾਂ ਕਰਮਾਂ ਵਾਲੀਆਂ।
ਲੈ ਦੱਸ,
ਨਹੀਂ ਤੇ
ਇਹਦੇ ਵਾਸਤੇ ਹੁਣ ਭਰਾਓ ਰੱਬ ਦਾ ਨਾਂ ਹੀ ਜੋ।
ਬਿਲਕੁਲ ਬਿਲਕੁਲ ਜੀ।
ਆਪਾਂ ਕਿਹੜਾ ਮੰਨ ਆਪਣੇ ਤੋਂ ਤੇ ਆਉਂਦੀਆਂ ਤੁਰੀਆਂ ਜਾਂਦੀਆਂ, ਆਉਂਦੀਆਂ ਤੁਰੀਆਂ ਜਾਂਦੀਆਂ,
ਹਾਂ ਹਾਂ,
ਆ ਇਸ ਤਰ੍ਹਾਂ ਹੀ ਤੁਰੀਆਂ ਜਾਂਦੀਆਂ।
ਕਰਮਾਂ ਵਾਲੀਆਂ ਗਿੱਝੀਆਂ ਕਰਮਾਂ ਵਾਲੀਆਂ। ਤੇ ਕਈ ਹੁਣ ਇਹੋ ਜਿਹੀਆਂ ਮੱਝਾਂ ਜਿਹੜੀਆਂ ਮੂੰਹ ਹੀ ਨਹੀਂ ਫੜਾਉਂਦੀਆਂ, ਲੋਕੀ ਆਖਦੇ ਨੇ ਇਹੋ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਨਹੀਂ ਹੱਥ ਨਹੀਂ ਲਾਉਣ ਦਿੰਦੀਆਂ ਗਿੱਲ ਸਾਹਿਬ।
ਹਾਂਜੀ,
ਹੁਣ ਜੇ ਮੂੰਹ ਫੜਾਉਣ ਵਾਲੇ ਪਾਸੇ ਜਾਈਏ ਨਾ, ਡੰਗਰ ਸੀਲ ਪਹੂ ਠੰਡਾ ਹੀ ਫੜਾਉਂਦਾ ਵਾ ਹੈ।
ਹਾਂਜੀ ਹਾਂਜੀ।
ਚੱਲ ਵਿਚਾਰੀਆਂ ਦੇ ਇਹਨਾਂ ਨੇ ਕਿਹੜੇ ਇੱਥੇ ਨਾਨਕੇ ਆਪਣੇ ਘਰ ਇੱਕ ਗੱਲ ਆ। ਹੁਣ ਕੀ ਕਰੀਏ, ਏਦਾਂ ਹੀ ਤੁਰੀਆਂ ਆਉਂਦੀਆਂ ਤੁਰੀਆਂ ਜਾਂਦੀਆਂ, ਕੱਟੀ ਨੂੰ ਵੜ ਵੜ ਕੇ ਖਾਂਦੀ ਆ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ, ਪੂਰਾ ਪਿਆਰ ਹੈ।
ਤੂੰ ਬੱਚਾ ਤਾਜ਼ਾ ਹੈ।
ਹੂੰ।
ਹਾਂ,
ਇਹਨੂੰ ਆਪਾਂ ਦੁੱਧ ਠਸਾ ਗਾੜ ਇਹਨੂੰ ਸਾਰੀ ਛੱਡ ਦਈਦੀ ਆ, ਪਛਾੜ
ਹਾਂਜੀ ਹਾਂਜੀ।
ਹੁਣ ਨਹੀਂ, ਹੁਣ ਤਸੱਲੀ ਕਰਾ ਭਰਾਵਾਂ ਨੂੰ, ਬਾਅਦ ਚ ਛੱਡਾਂਗੇ।
ਪਛਾੜ ਚੋਗੇ ਨਹੀਂ ਮਗਰ ਚਵਾ ਕੇ ਦੋ ਗਾ ਭਲੇ ਯਾਰ ਮੜ ਕੇ ਨਿਆਣੀ ਭੁੱਖੀ ਰਹੂ।
ਨਹੀਂ ਨਹੀਂ, ਇੱਕ ਵਾਰੀ ਕਰਾ ਦੇ ਤਸੱਲੀ। ਉਹ ਭਰਾਵਾ ਇੱਕ ਵਾਰੀ ਭਰਾਵਾਂ ਨੂੰ ਤਸੱਲੀ ਕਰਾ ਦੇ, ਫਿਰ ਪਤਾ ਲੱਗ ਜਾਂਦਾ ਗਾੜ ਦੀ ਚਵਾਈ ਦਾ ਵੀ। ਮੁੜ ਕੇ ਕੋਈ ਨਹੀਂ, ਇੱਕ ਵਾਰੀ ਚਵਾਈ ਕਰਾ ਦੇ, ਮੁੜ ਕੇ ਆਪਾਂ ਥਣ ਵਿਖਾ ਦੇ ਧਾਰਾਂ ਮਾਰ।
ਇਹਦਾ ਮੁੱਲ ਕੀ ਕੀਤਾ ਪ੍ਰਤਾਪ ਜੀ? ਇਹ ਵੀ 94,000 ਹੀ?
ਆ ਫੜ
ਮੁੱਲ ਇਹਦਾ ਵੀ ਮੂੰਹ 94 ਹੀ ਨਿਕਲ ਗਿਆ।
ਫੜ ਫੜ,
ਠੀਕ ਹੈ ਜੀ।
ਹਾਂ,
ਇਹ ਤਾਂ ਜ਼ਿਆਦੇ ਦੀ ਹੱਦਾਂ ਝੋਟੀ।
ਅੱਛਾ।
ਚੱਲ ਕੋਈ ਨਹੀਂ ਗਿੱਲ ਸਾਹਿਬ,
ਕੋਈ ਨਹੀਂ ਹੁਣ ਜੋ ਪ੍ਰਤਾਪ ਨੇ ਕਹਿਤਾ, ਪ੍ਰਤਾਪ ਦੀ ਥੋੜਾ ਮੋੜ ਨਹੀਂ ਵੇ ਥਣ ਬਣਾਇਆ।
ਵਾਹ।
ਇਹਨਾਂ ਨੂੰ ਪਤਾ ਹੀ ਨਹੀਂ ਅਸੀਂ ਡਰਨਾ ਕਿੱਦਾਂ ਤੇ।
ਹਾਂ, ਪੂਰੀ ਸੀਲ ਸਲਾਗ ਹੈ, ਕੋਈ ਚੱਕਰ ਨਹੀਂ।
ਹੂੰ।
ਕਿੰਨੇ ਜੇ ਆ?
ਆਪਾਂ ਗਿੱਲ ਸਾਹਿਬ ਡਰਾਕਲ ਲੈਂਦੇ ਨਹੀਂ, ਵਿਹੜੇ ਨਹੀਂ ਮਾਰਦੇ ਡਰਾਕਲ। ਹਾਂ, ਬੰਦਿਆਂ ਦੀਆਂ ਦੇ ਲਾਗੇ ਲੈਣਾ ਲੱਗੀਆਂ ਪਈਆਂ ਹੈਗੇ।
ਪਰਵਾਹ ਨਹੀਂ ਕਰਦੇ ਮਾਸਾ ਵੀ ਤੇ।
ਉਧਰੋਂ ਗਾਂ ਨੇ ਘੇਰਾ ਕਰ ਲਿਆ, ਉਧਰੋਂ ਆਪਾਂ ਕਰ ਲਿਆ।
ਪੋਲੀ ਇਹ ਵੀ ਬੜੀ।
ਚਵਾਈ ਚੂਈ ਸੇਮ ਹੀ ਆ ਗਿੱਲ ਸਾਹਿਬ, ਹਨਾ?
ਹਾਂ, ਮੈਂ ਨਾ ਚਵਾਈ ਦੀ ਨਹੀਂ ਕੋਈ ਮਾੜੀ ਹੈਗੀ।
ਪਰ ਆਹੋ, ਚਵਾਈ ਚ ਨਹੀਂ ਕੋਈ ਵੀ ਕਸਰ, ਚਵਾਈ ਦਾ ਮਾੜਾ ਲੈਣਾ ਹੀ ਨਹੀਂ ਪਊ ਤੇ।
ਹਾਂਜੀ।
ਠੱਠਾ ਸਾਹਿਬ, ਫਾਇਦਾ ਕੀ ਮਾੜਾ ਪਊ ਲੈਣ ਜਿਹਨੇ
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
1.25 ਕਿਲੋ।
ਰੁਪਈਏ ਅਗਲੇ ਨੇ ਪਾਟੇ ਥੋੜੀ ਦੇਣੇ ਆ।
ਆ
ਹਾਂ, ਉਹ ਚਵਾਈ ਦਾ ਮਾੜਾ ਪਸ਼ੂ ਲਵੇ।
ਇਹ ਨਾ ਜੇ ਇਹ ਵੀਰ ਭਰਾਵਾਂ ਨੇ ਵੇਖ ਲੈਣਾ, ਜੇ ਬੋਲੇ ਵਾਲਾ ਹੀ ਸਵਾਦ ਆਉਂਦਾ, ਕਿਲੋ ਤੋਂ ਗਾੜੇ ਦੀ ਵੀ ਜ਼ਿਆਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ,
ਇਹ ਭਰਾਓ, ਜੇ ਤੁਸੀਂ ਨਾ ਪਾਟਾ ਲੋਟ ਦੇਣਾ ਤੇ ਮੈਂ ਅਸੀਂ ਵੀ ਨੀ ਭੂਰ ਛੱਟੇ ਵਾਲੀ ਦੇਣੀ। ਇਹ ਨਹੀਂ ਭੂਰ ਛੱਟੇ ਵਾਲੀ ਮੈਂ ਫੜਾ ਦਾਂਗੇ।
ਆ ਮਗਰਲੇ ਥਾਣਾ ਦੀ ਵੀ।
ਹਾਂਜੀ।
ਤੇ ਗਿੱਲ ਸਾਹਿਬ ਨੇ ਪਾਟਾ ਲੋਟ ਕੱਢ ਕੇ ਬਾਹਰ ਮਾਰਨਾ ਤੇ ਤੁਸੀਂ ਆਪਦੀ ਤਸੱਲੀ ਕਰਿਓ ਕਿ ਨਹੀਂ? ਹਾਂ,
ਬਿਲਕੁਲ ਬਿਲਕੁਲ।
ਆਉਂਦੀ ਇਹ ਵੀ ਛਲਨ ਛਲਨ ਆ।
ਇਹ ਸੂਆ ਦੂਜਾ ਆ ਗਿਆ ਹਨਾ?
ਹਾਂਜੀ ਹਾਂਜੀ।
ਮਗਰ ਆ ਗਈ ਕੱਟੀ।
ਧਾਰ ਵੇਖ ਲਓ ਕਿੱਡੀ ਕਿੱਡੀ ਮੋਟੀ ਆ।
ਪੂਰੀ ਪੂਰੀ ਹੈ।
ਉਹ ਨਾ ਵੱਛੀ ਦਾ ਵੇਖਣ ਨੂੰ ਥਣ ਆਪਣੇ ਛੋਟਾ ਵਾ, ਤੇ ਚੱਲ ਹੁਣ ਤੇ ਆਪਾਂ ਇਹਦੀ ਕਰਾਉਣ ਦਾ ਲੈ ਚਵਾਈ, ਉਹ ਵੀ ਵੇਖੀ ਤੂੰ ਥਣ ਕਿਵੇਂ ਬਣਾਉਂਦੀ।
ਹਾਂਜੀ ਹਾਂਜੀ।
ਮੈਂ ਨਾ ਖੀਰੇ ਆੜ ਕੇ ਥਣ ਬਣਾਉਂਦੀ ਵੱਛੀ, ਵੱਛੀ ਚ ਵੀ ਕੋਈ ਕਸਰ ਨਹੀਂ ਗੀ। ਲਾ ਕੇ ਬੱਚਾ ਹੁਣੇ ਵਿਖਾਵਾਂਗੇ ਸਭ ਕੁਛ।
ਬਿਲਕੁਲ ਬਿਲਕੁਲ।
ਇਹਨੂੰ ਹੋ ਕੇ ਬਹਿ ਗਿੱਲ ਸਾਹਿਬ ਮਾੜਾ ਜਿਹਾ ਠੱਠਾ ਸਾਹਿਬ ਨੂੰ ਵੀਡੀਓ ਬਣਾ ਲੈਣ ਦੇ।
ਨਹੀਂ, ਮੈਂ ਕਿਹਾ ਇੱਧਰ ਪਤਾ ਲੱਗ।
ਭਾਈ ਲੈ ਦੱਸ, ਇਹ ਕਿੱਡਾ ਫਾਹ ਲੈਣ ਤਾਂ ਜਾਂਦੇ ਵੀ ਦੁੱਧ ਖਣਾਉਣਾ, ਮੈਂ ਔਖੀ ਹੋ ਕੇ ਚੁੰਗ ਲਈ ਉਹਦੀ ਤਾਂ ਉਹਦਾ ਮੈਂ ਚੁੰਗ ਲਾਂ।
ਹਾਂ।
ਚੜਦੀ ਆਉਂਦੀ ਕਿ ਨਹੀਂ ਬਾਲਟੀ ਆਪਣਾ ਠੱਠਾ ਸਾਹਿਬ ਇਸ ਤਰ੍ਹਾਂ ਇਹ ਐਰਕਾ ਗਿੱਲ ਸਾਹਿਬ ਆਂਦਾ ਚਵਾਈ ਤੇ ਡੰਗਰ ਕਰਾਉਣੇ ਆ।
ਚੜ ਗਈ ਚੜ ਗਈ ਜੀ।
ਮੈਂ ਕਿਹਾ ਚੱਲ ਕਰਾ ਦੇ, ਕਿਉਂ ਭਰਾਵਾਂ ਨੂੰ ਤਸੱਲੀ ਹੋ ਜਾਂਦੀ ਆ।
ਬਿਲਕੁਲ ਬਿਲਕੁਲ।
ਨਾਲੇ ਠੱਠਾ ਦਾ ਆਪਾਂ ਕਿਹੜਾ ਝੂਠ ਮਾਰ ਕੇ ਦੇਣੇ ਬਹੁ, ਕਿਉਂ ਝੋਟੀਆਂ ਦੁੱਧ ਵਾਲੀਆਂ ਬੜੀਆਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਦੁੱਧ ਵਾਲੀਆਂ ਕਰਕੇ ਗਿੱਲ ਸਾਹਿਬ ਆਪਾਂ ਚਵਾਈ ਕਰਾਉ।
ਕੁਸੀਆਂ ਕਿਸੇ ਗੱਲਾਂ ਨੂੰ ਤੇ।
ਆ ਵੇਖ ਲਓ, ਥਣ ਵਿਖਾ ਦਿਓ ਇੱਕ ਨਾ, ਬੱਚੇ ਨੂੰ ਆਪਾਂ ਛੱਡਤਾ ਜੀ।
ਹਾਂਜੀ ਹਾਂਜੀ।
ਦੁੱਧ
ਬੱਚੇ ਨੂੰ ਫੁੱਲ ਛੱਡਣਾ, ਠੰਡ ਆ,
ਆਪਾਂ 9.5 ਨੇ 10 ਕਿਲੋ ਹੀ ਹੋਊਗਾ ਕੱਚਾ ਦੁੱਧ ਇਹਦੇ ਥੱਲੇ। ਝੋਟੀ 12 ਕਿਲੋ ਦੁੱਧ ਕਰ ਜੂ ਉਹ ਵੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਓਕੇ।
ਠੰਡੀਆਂ ਧੀਰੀਆਂ ਵਾ। ਬਾਕੀ ਕੱਟੀ ਦੀਆਂ ਸਿਫਤਾਂ ਕਰਨ ਦੇ
ਗਾੜ ਦੀ ਇਹ ਵੀ ਬੜੀ ਜੋ,
ਹਾਂਜੀ ਹਾਂਜੀ।
ਲੈ ਕੇ ਹੈਗੀ ਵੀ ਸਿਫਤਾਂ ਵਾਲੀ ਆ, ਸਾਰੀ ਚੰਗੀ ਆ, ਸੋਹਣਾ ਏ।
ਬਿਲਕੁਲ ਬਿਲਕੁਲ ਜੀ।
ਹਾਂ ਦੱਸ ਗਿੱਲ ਸਾਹਿਬ,
ਮੁੱਲ ਫਿਰ ਗਿੱਲ ਸਾਹਿਬ?
ਇਹ ਵੀ ਲੱਖ ਚ ਮੰਨਦਾ ਨਾ।
ਲੈ ਦੱਸ ਲੱਖ ਦੀ ਰੀਲ ਹੀ ਫੜ ਲਈ ਤੂੰ ਤੇ ਇਹ ਵੀ ਇੱਕੇ ਹੀ ਭਾ ਤੋੜ ਦੇਣੀਆਂ ਦੋਵੇਂ ਭੈਣਾਂ।
ਹਾਂ,
94,000।
94 90 ਦੇ ਚਾਰ ਦੇ ਵਿੱਚ ਹੀ ਪਹੁੰਚ,
ਲੈ
ਠੀਕ ਹੈ ਸ਼ਾਹ ਜੀ।
ਲੁੱਟ ਲੋ ਮੇਲਾ। ਤੇ ਗਿੱਲ ਨੂੰ ਕਰ ਦਈਏ ਵਿਹਲਾ, ਇਹਨੇ ਬਾਬੇ ਦੇ ਦਰਸ਼ਨ ਮੇਲੇ ਕਰਨ ਜਾਣੇ ਆ।
ਹਾਂਜੀ।
ਨਾਲ ਹੀ ਪ੍ਰਤਾਪ ਹੋਣੇ ਜਾਣਾ
ਓਕੇ ਓਕੇ।
ਹਾਂ
ਅੱਛਾ, ਪ੍ਰਤਾਪ ਸੋਹਣਾ ਹੈ।
ਆ, ਟਰੈਕਟਰ ਖੜਨਾ ਨਾ ਆਪਾਂ
ਹਾਂ, ਸਰਹੰਦ ਜਾਣਾ ਵਾ ਸਾਹਿਬ ਦਾ ਚਾਚਾ ਭਰਾਵੋ, ਅਸੀਂ ਸੀਸ ਲਵਾਉਣ ਜਾਣਾ, ਮੱਥਾ ਟੇਕਣ ਜਾਣਾ ਗੁਰੂ ਘਰ।
ਠੀਕ ਹੈ। ਸ਼ਹੀਦੀ ਦੇ ਸ਼ਹੀਦੀ ਦਿਹਾੜਿਆਂ ਕਰਕੇ ਨਾ।
ਸਿੱਧੀ ਤੇ।
ਮਹਾਰਾਜ ਸ਼ਹੀਦੀ ਦਿਹਾੜੇ ਆਏ, ਕਿਰਪਾ ਕਰੇ ਪਾਤਸ਼ਾਹ।
ਬਿਲਕੁਲ ਬਿਲਕੁਲ ਜੀ, ਜਾਣਾ ਵੀ ਚਾਹੀਦਾ ਦਰਸ਼ਨ ਮੇਲੇ ਕਰਨ।
ਹਾਂ ਹਾਂ, ਕੁਰਬਾਨੀ ਹੈ ਜੀ ਉਹਨਾਂ ਦੀ, ਆਪਾਂ ਦੇ ਪਾਪੀਆਂ ਨੇ।
ਕੁਰਬਾਨੀ।
ਇਹ ਜੋ ਤੋਕੜ ਗੱਭਣ ਠੱਠਾ ਸਾਹਿਬ 4 ਮਹੀਨਿਆਂ ਤੋਂ ਪਲੱਸ ਹੀ ਆ, 4 ਮੰਨ ਕੇ ਦਵਾਂਗੇ ਤੇ ਦੁੱਧ 5 5.5 ਕਿਲੋ।
ਹਾਂਜੀ ਹਾਂਜੀ।
ਕੱਟੀ ਤੇ ਸ਼ਿਕਰੀ ਜੰਮੀ ਥੋੜੀ ਜਿਹੀ ਕਿਤੇ ਨਵਾਈ ਹੋਵੇ, ਉਹ ਚਮਕਾ ਮਾਰੇ।
5 ਕਿਲੋ।
ਬੇਲ ਬੂਲ ਦੀ ਚੰਗੀ ਲੰਮੀ ਸਿੰਘ ਨੇ ਦੂਜਾ ਸੂਆ ਜੋ।
ਹਾਂਜੀ। ਗੋਲ ਸਿੰਗੀ ਆ ਗਈ ਹੈ।
ਹਾਂਜੀ, ਗਾਂ ਦੂਜੇ ਆਤੀ ਕਰਮਾਲੀ ਨੇ ਸੁਣਾ ਤੇ ਚੋਣ ਵੀ ਪੋਲੀ। ਇੱਕ ਥਾਂ ਚ ਨਾ ਮਾੜਾ ਜਿਹਾ ਇਧਰਲਾ ਨਹੀਂ ਜਿਹੜਾ ਮਾੜਾ ਜਿਹਾ ਬੇਮਲੂਮਾ ਜਿਹਾ ਛੱਟਾ ਲਾਉਂਦਾ, ਜ਼ਿਆਦਾ ਨਹੀਂ, ਇਹ ਨਹੀਂ ਕੋਈ ਫੁਹਾਰਾ ਹੀ ਮਾਰੀ ਜਾਂਦਾ
ਹਾਂਜੀ। ਓਕੇ ਓਕੇ। ਹਾਂਜੀ।
ਬਾਕੀ ਉਹ ਭਾਈ ਅਸੀਂ ਜਮਾ ਹੀ ਦੱਸ ਕੇ ਦਵਾਂਗੇ, ਜੋ ਉਹ ਸੱਚ ਹੀ ਹੋਊਗਾ।
ਬਿਲਕੁਲ ਬਿਲਕੁਲ ਜੀ।
ਹਾਂ, ਇਹ ਨਹੀਂਗਾ ਵੀ
ਮਾੜਾ ਜਿਹਾ,
ਹਾਂਜੀ।
ਤੁਹਾਡੇ ਦੀਆਂ ਤੇ ਵੀਆਂ ਲਾਈ ਜਾਣੀਆਂ।
ਇਹ ਜ਼ਿਆਦਾ ਨਹੀਂ।
ਹਾਂ ਬਸ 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 ਬਸ, ਚਿਹਰਾ ਵਿਖਾ ਦਿਓ ਇੱਥੇ ਮੜਿਆ ਚਾਨਣੇ।
ਚੋਣ ਵੀ ਪੋਲੀ
ਬਿਲਕੁਲ ਬਿਲਕੁਲ।
ਇਹ ਵੀ ਨਾ ਠੱਟਾ ਸਾਹਿਬ ਬੋਲਟ ਦੇ ਲਾਗੇ ਫੋਟੋ ਲਾਉਂਦੀ ਆ।
ਆ।
ਅੱਛਾ।
ਉਹ ਬੋਲਟ ਲਿਆਂਦਾ ਸੀ, ਹੁਣ ਮੈਂ ਗਿੱਲ ਸਾਹਿਬ ਜਰਾ ਬੋਲਟ ਤੇ ਜਾਂਦੇ ਆ।
Okay okay.
ਪੱਗ ਲੱਥ ਚੱਲੀ ਅੱਜ ਮੇਰੀ ਤੇ ਇੰਨਾ ਭਜਾਉਂਦਾ, ਮੈਂ ਹੁਣੀ ਭਜਾ
ਲੈ
ਨਹੀਂ, ਤੁਸੀਂ ਭਜਾਉਂਦੇ ਬਹੁਤ ਜ਼ਿਆਦਾ, ਮੈਂ ਵੇਖਿਆ ਤੁਹਾਨੂੰ ਕਈ ਵਾਰੀ।
ਹਾਂ ਹਾਂ, ਬਹੁਤ ਜ਼ਿਆਦਾ ਚਾਹ ਵਾ ਨਾ ਹੁਣ ਨਵੇਂ ਦਾ।
ਆਹ।
ਇਹ ਵੀ ਬੜਾ ਭਜਾਉਂਦਾ ਸੀ, ਇਹ ਵੀ ਮੁੜ ਕੇ ਗਾੜੀ ਮੋੜ ਨਹੀਂ ਵੇਂਦਾ, ਸਿੱਧਾ ਹੀ ਤਾਰ ਕਰ ਦਿੰਦਾ।
ਅੱਛਾ ਅੱਛਾ। ਉਹ ਯਾਦਾ ਵਾਧਾ ਘਾਟਾ ਕਈ ਵਾਰੀ।
ਉਹ ਤੇ ਬੰਨ ਪਰਲੇ ਨਾ ਪਾਈ ਤੇ
ਹਾਂਜੀ ਹਾਂਜੀ।
ਕੋਈ ਤਾਰ ਭਰਾਵਾ ਕੀ ਕਰ ਅੱਜ ਕੱਲ੍ਹ ਦੀ ਗੱਲ ਹੀ।
ਹੂੰ।
ਮੋਟਰਸਾਈਕਲ ਮੈਂ ਜਰਾ ਧੁੰਦਾਂ ਚ ਭਜਾ ਬੈਠਾ, ਪਤਾ ਹੀ ਨਹੀਂ ਲੱਗਾ ਅਗਲੇ ਬੰਨੇ ਜਾਂਦਿਆਂ ਡਿੱਗ ਪਿਆ।
ਠੀਕ ਹੈ ਜੀ।
ਗਿੱਲ ਸਾਹਿਬ ਆਂਦਾ ਬੋਲਟ ਚਲਾ ਲੈ ਕੇ, ਮੈਂ ਅੱਗੇ ਮਾਂ ਭਜਾ ਜਾਂਦੇ ਚਲਾ ਵੀ ਲਈਦਾ ਕਿਤੇ ਲੰਮੇ ਰੂਟ ਨੂੰ, ਕੋਈ ਗੱਲ ਨਹੀਂ ਫੇਰ ਆ।
ਨਹੀਂ ਨਹੀਂ ਨਹੀਂ, ਚਾਹੀਦਾ ਵੀ ਆ, ਲੌਂਗ ਡਰਾਈਵ ਤੇ ਜਾਣਾ ਵੀ ਚਾਹੀਦਾ ਹੈ, ਟੈਸਟ ਡਰਾਈਵ ਕਰਨੀ ਚਾਹੀਦੀ ਆ।
ਹਾਂ ਆਹੋ, ਐਡੀ ਵੀ ਕਿਤੇ ਆਪਾਂ ਥੋੜੀ ਗੱਲ ਆ, ਉਹ ਮੇਰੇ ਪਿੰਡ ਦੀ ਗੱਲ ਆ ਠੱਠਾ ਸਾਹਿਬ, ਫੈਸਲਾ ਘੋੜਾ ਆ ਜਾਂਦਾ ਏ ਤੇ ਮੈਂ ਥੋੜਾ ਛੇਤੀ ਥੋੜੀ ਰੇਸ ਰੋਕਤੀ ਜਿਆਦੀ,
ਹਾਂਜੀ ਹਾਂਜੀ। ਬਿਲਕੁਲ। ਅੱਛਾ। ਕਿੱਚ ਜ਼ਿਆਦੇ ਆ।
ਇਹ ਨਾ
ਉਹਨੇ ਮੇਰੇ ਮੋੜਨ ਦਾ ਚੇਤਾ ਭੁੱਲ ਗਿਆ।
ਹੁਣ ਵੀ ਪਤਾ ਲੱਗਾ ਵੀ ਪੈਲੀ ਚ ਉੱਤੋਂ ਦੀ ਆਇਆ।
ਹੁਣ ਤਾਂ ਮੋੜਦਾ ਨਹੀਂ, ਚੇਤਾ ਭੁੱਲਦਾ ਹੋਣਾ ਫਿਰ।
ਨਹੀਂ, ਹੁਣ ਤੇ ਉਦੋਂ ਦਾ ਮੈਂ ਬਹੁਤ ਪੱਕਾ ਹੋ ਗਿਆ, ਮੈਂ ਵੇਖ ਕੇ ਤੇ ਫੇਰ।
ਠੀਕ ਹੈ ਜੀ।
ਹਾਂ।
ਤੇ ਕੀ ਗਿੱਲ ਸਾਹਿਬ ਫਿਰ?
ਇਹਦਾ 70 ਚ ਮਾਨਤਾਨ।
70 ਦੇ ਵਿੱਚ ਮਾਨਤਾਨ।
ਹਾਂਜੀ।
70 ਦੇ ਵਿੱਚ ਮਾਨਤਾਨ ਇਹਦਾ।
ਹਾਂਜੀ।
ਇਹ 64,000 ਦੀ ਪਹੁੰਚ ਕਰਾਂਗੇ।
64,000 ਦਾ।
60 ਤੇ 4 ਚ ਪਹੁੰਚ।
ਠੀਕ ਹੈ ਜੀ।
ਆ ਜਾਂਦੇ ਅਗਲਾ ਲਵਾ ਕੇ ਚੈੱਕ ਕਰਾ ਕੇ ਫਿਰ ਰੁਪਈਏ ਦੇਵੇ ਧਾਰਾਂ ਮਰਾ ਕੇ।
ਆਪਦੀ ਤਸੱਲੀ ਕਰਕੇ ਹਨਾ।
ਇਹ ਨਹੀਂ ਵੀ ਟਾਂਗੇ ਦੀਆਂ ਬਲਿੰਗੀਆਂ ਲਾਈਆਂ ਹੋਈਆਂ।
ਠੀਕ ਹੈ ਜੀ।
ਜੋ ਦੱਸਾਂਗੇ ਸੋਨਾ ਹੀ ਦੱਸਾਂਗੇ। ਦੱਸੋ ਗਿੱਲ ਸਾਹਿਬ ਨੰਬਰ।
ਬਿਲਕੁਲ।
ਨੰਬਰ ਹੈਗਾ 99151 37248।
ਹਾਂਜੀ।
8360 10 11 30।
ਐਡਰੈਸ ਪਿੰਡ ਚੰਬਲ।
ਹਾਂਜੀ, ਜ਼ਿਲ੍ਹਾ ਤੇ ਤਹਿਸੀਲ ਸਰ
ਤੇ ਲਾਇਕ ਭਰਾਵੋ ਜ਼ਰੂਰ ਕਰਿਆ ਕਰੋ।
ਠੀਕ ਹੈ ਜੀ।
ਤਰਨਤਾਰਨ।
ਹਾਂ,
ਟੋਲ ਪਲਾਜ਼ੇ ਤੋਂ ਹਨਾ ਆਪਣਾ
ਹਾਂਜੀ, ਲਾਗੇ ਟੋਲ ਪਲਾਜ਼ੇ ਦੇ ਨਾਲ ਹੀ।
ਟੂਰ ਦੇ ਲਾਗੇ ਆਣ ਕੇ ਗਿੱਲ ਸਾਹਿਬ ਨੂੰ ਫੋਨ ਲਾ ਲਿਆ ਕਰੋਗੇ।
ਫਾਰਮ ਆਪਣਾ। ਬਿਲਕੁਲ ਬਿਲਕੁਲ।
ਹਾਂ,
ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਭਰਾਵਾਂ ਦਾ ਵੀ ਜਿਹੜੇ ਵੀਡੀਓ ਵੇਖਦੇ ਸਾਡੀ ਪਾਪੀਆਂ ਦੀ।